ਸਰਕਾਰ ਜਿਹੜੀ ਮਰਜ਼ੀ ਪਾਰਟੀ ਦੀ ਹੋਵੇ, ਉਸ ਦੀਆਂ ਕਮੀਆਂ ਨੂੰ ਉਜਾਗਰ ਕਰਨਾ, ਆਲੋਚਨਾ ਕਰਨਾ ਦੇਸ਼ ਭਗਤੀ ਹੈ, ਤਲੇ ਚੱਟਣਾ ਦੇਸ਼ ਭਗਤੀ ਨਹੀਂ ਹੋ ਸਕਦੀ। ਇਹ ਗੱਲ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੇ ਕਹੀ ਸੀ। ਹੁਣ ਜਦੋਂ ਸਵਾ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਅਜੇ ਵੀ ਵੱਡੀ ਗਿਣਤੀ ਬੇਰੁਜ਼ਗਾਰ ਵੀ, ਆਮ ਲੋਕਾਂ ਦੀ ਗੱਲ ਛੱਡੋ, ਆਮ ਆਦਮੀ ਪਾਰਟੀ ਦੇ ਵਰਕਰਾਂ ਦੀ ਗੱਲ ਛੱਡੋ, ਬਹੁ ਗਿਣਤੀ ਬੇਰੁਜ਼ਗਾਰ ਵੀ ਅਜੇ ਇਸੇ ਗੱਲ ਤੇ ਤਰਕ ਦੇ ਰਹੇ ਹੈ ਕਿ ਜੀ ਸੱਤਰ ਸਾਲ ਦਾ, ਪਝੱਤਰ ਸਾਲ ਦਾ ਜਿਹੜਾ ਢਾਂਚਾ ਵਿਗੜਿਆ, ਇਹਨੂੰ ਸਮਝਣ ਵਾਸਤੇ ਸਮਾਂ ਲੱਗਦਾ, ਇਹਨੂੰ ਸੁਧਾਰਨ ਵਾਸਤੇ ਸਮਾਂ ਸਰਕਾਰ ਨੂੰ ਦੇਣਾ ਚਾਹੀਦਾ। ਜੇ ਸਵਾ ਤਿੰਨ ਸਾਲ ਦੇ ਵਿੱਚ ਇੱਕ ਸਰਕਾਰ ਜਿਹਦੇ ਕੋਲੇ ਪੂਰੀ ਲੌਬੀ ਹੈ, ਜਿਹਦੇ ਕੋਲੇ ਪੂਰੀ ਬਿਊਰੋਕ੍ਰੇਸੀ ਹੈ, ਉਹਨੂੰ ਸਮਝਣ ਦਾ ਸਮਾਂ ਨਹੀਂ ਮਿਲਿਆ, ਦੋ ਪਲਾਨ ਦੇ ਵਿੱਚ ਐਮਪੀ ਰਹਿ ਕੇ ਭਗਵੰਤ ਮਾਨ ਨੂੰ ਇਸ ਗੱਲ ਦਾ ਪਤਾ ਨਹੀਂ ਲੱਗਿਆ, ਤਾਂ ਮੈਨੂੰ ਲੱਗਦਾ ਕਿ ਆਪਾਂ ਨੂੰ ਕਿਤੇ ਨਾ ਕਿਤੇ ਆਪਣੇ ਦਿਮਾਗ ਦਾ ਇਲਾਜ ਕਰਾ ਲੈਣਾ ਚਾਹੀਦਾ ਹੈ। ਬੇਰੁਜ਼ਗਾਰ ਸਾਥੀਓ, ਤੁਹਾਨੂੰ ਪਤਾ ਹੈ ਕਿ ਜਿਹੜੀ ਸਰਕਾਰ ਕਹਿੰਦੀ ਸੀ ਕੈਲੰਡਰ ਬਣਾਵਾਂਗੇ ਭਰਤੀ ਦਾ ਸਿੱਖਿਆ ਦੇ ਵਿੱਚ, ਕੈਲੰਡਰ ਦਾ ਮਤਲਬ ਤੁਸੀਂ ਸਮਝਦੇ ਹੋਵੋਗੇ ਕਿ ਇੱਕ ਇੱਕ ਅਪ੍ਰੈਲ ਨੂੰ ਅਧਿਆਪਕ ਭਰਤੀ ਕਰਕੇ ਸਕੂਲਾਂ ਦੇ ਵਿੱਚ ਭੇਜਿਆ ਕਰਾਂਗੇ। ਇੱਕ ਅਪ੍ਰੈਲ ਇੱਕੀ ਗਿਆ, ਬਾਈ ਗਿਆ, ਤੇਈ ਗਿਆ, ਚੌਵੀ ਗਿਆ, ਪੱਚੀ ਵੀ ਗਿਆ, ਚਾਰ ਵਾਰੀ ਇੱਕੀ ਇੱਕ ਅਪ੍ਰੈਲ ਲੰਘ ਚੁੱਕੇ, ਇੱਕ ਵੀ ਭਰਤੀ ਅਜੇ ਸਿੱਖਿਆ ਦੇ ਵਿੱਚ ਜੇ ਕੱਢੀ ਹੋਵੇ। ਤੁਸੀਂ ਜਿਹੜੇ ਬੇਰੁਜ਼ਗਾਰ ਵਰਕਰ ਹੋ, ਸਿਹਤ ਵਰਕਰ ਹੋ, ਹਾਂ ਹੈਲਥ ਦੇ ਵਾਲੇ ਹੋ, ਐਜੂਕੇਸ਼ਨ ਵਾਲੇ ਹੋ, ਤੁਹਾਨੂੰ ਤਾਂ ਪਤਾ ਹੈ ਇਸ ਗੱਲ ਦਾ। ਇਸ ਵੀਡੀਓ ਨੂੰ ਵੇਖਣ ਵਾਲੇ ਆਮ ਆਦਮੀ ਪਾਰਟੀ ਦੇ ਵਰਕਰ, ਵੋਟਰ, ਸਪੋਰਟਰ ਜਾਂ ਵਿਧਾਇਕ, ਮੰਤਰੀ ਵੀ ਇਹ ਗੱਲ ਸ਼ੇਅਰ ਕਰ ਦੇਣ ਕਿ ਸਵਾ ਤਿੰਨ ਸਾਲਾਂ ਦੇ ਵਿੱਚ ਇੱਕ ਵੀ ਪੋਸਟ ਕੱਢੀ ਹੋਵੇ ਸਿੱਖਿਆ ਤੇ ਸਿਹਤ ਦੇ ਵਿੱਚ। ਇਸ ਕਰਕੇ ਤੁਹਾਨੂੰ ਬੇਨਤੀ ਹੈ ਕਿ ਸਮਾਂ ਬਹੁਤ ਨੇੜੇ ਆ ਗਿਆ ਸਰਕਾਰ ਦਾ, ਕੁਝ ਮਹੀਨੇ ਬਾਕੀ ਬਚਦੇ ਹੈ। ਪੰਦਰਾਂ ਜੂਨ ਨੂੰ ਲੁਧਿਆਣੇ ਦੀ ਜਿਮਨੀ ਚੋਣ ਦੇ ਵਿੱਚ ਜਾ ਕੇ ਆਪਾਂ ਆਪਣੇ ਬੇਰੁਜ਼ਗਾਰਾਂ ਵੱਲੋਂ ਜਿਹੜੀ ਸਰਕਾਰ ਨੇ ਕਿਹਾ ਸੀਗਾ ਕਿ ਧਰਨੇ ਲਾਉਂਦੇ ਓਵਰੇਜ ਹੋ ਚੁੱਕਿਆਂ ਨੂੰ ਉਮਰ ਹੱਦ ਛੋਟ ਦੇ ਦਿਆਂਗੇ, ਜਿਹੜੀ ਸਰਕਾਰ ਵਾਲੇ ਉਹਨਾਂ ਸਮਿਆਂ ਦੇ ਵਿਧਾਇਕ ਜਾਂ ਲੀਡਰ ਸਾਡੇ ਨਾਲ ਟੈਂਕੀ ਤੇ ਬੈਠ ਕੇ ਕਹਿੰਦੇ ਹੁੰਦੇ ਸੀ ਤੁਹਾਡੀ ਪਚਵੰਜਾ ਪਰਸੈਂਟ ਮਾਸਟਰ ਕੇਡਰ ਦੇ ਵਿੱਚ ਸ਼ਰਤ ਰੱਦ ਕਰਵਾਉਣ ਵਾਲੀ ਮੰਗ ਸਹੀ ਹੈ, ਇਹ ਰੱਦ ਹੋਣੀ ਚਾਹੀਦੀ ਹੈ, ਬੇਤੁਕੀ ਹੈ। ਜਿਹੜੇ ਕਹਿੰਦੇ ਸੀਗੇ ਪੰਜਾਬੀ ਦੀਆਂ ਜਾਂ ਬਾਕੀ ਵਿਸ਼ਿਆਂ ਦੀਆਂ ਵੱਧ ਤੋਂ ਵੱਧ ਭਰਤੀਆਂ ਹੋਣੀਆਂ ਚਾਹੀਦੀਆਂ ਨੇ, ਜਿਹੜੇ ਕਹਿੰਦੇ ਸੀ ਦੂਜੇ ਰਾਜਾਂ ਦਾ ਕੋਟਾ ਖਤਮ ਹੋਣਾ ਚਾਹੀਦਾ, ਉਹਨਾਂ ਸਾਰਿਆਂ ਨੂੰ ਆਪਾਂ ਸਵਾਲ ਕਰੀਏ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਲਗਾਤਾਰ ਇਸ ਮੁਹਿੰਮ ਦੇ ਵਿੱਚ ਪੰਜਾਬ ਦੇ ਵਿੱਚ ਲਗਾਤਾਰ ਬੇਰੁਜ਼ਗਾਰਾਂ ਤੱਕ ਅਪਰੋਚ ਕੀਤੀ ਜਾ ਰਹੀ ਹੈ। ਬਰਨਾਲੇ ਜ਼ਿਲ੍ਹੇ ਦੇ ਵਿੱਚ ਅਸੀਂ ਸੱਤ ਅੱਠ ਥਾਵਾਂ ਤੇ ਮੀਟਿੰਗਾਂ ਕਰ ਚੁੱਕੇ ਹਾਂ। ਬਾਕੀ ਜ਼ਿਲ੍ਹਿਆਂ ਨੂੰ ਵੀ ਬੇਨਤੀ ਹੈ, ਤੁਹਾਨੂੰ ਬੇਰੁਜ਼ਗਾਰਾਂ ਨੂੰ ਬੇਨਤੀ ਹੈ, ਜੇ ਤੁਸੀਂ ਖੁਦ ਬੇਰੁਜ਼ਗਾਰ ਹੋ, ਮਲਟੀਪਰਪਜ਼ ਹੈਲਥ ਵਰਕਰ ਹੋ, ਤੁਸੀਂ ਲੈਕਚਰਾਰ ਹੋ, ਤੁਸੀਂ ਮਾਸਟਰ ਕੇਡਰ ਵਾਲੇ ਹੋ, ਓਵਰੇਜ ਹੋ, ਅੰਡਰੇਜ ਹੋ, ਤੁਸੀਂ ਪਚਵੰਜਾ ਤੋਂ ਪੀੜਤ ਹੋ, ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਭਾਵੇਂ ਆਰਟ ਐਂਡ ਕਰਾਫਟ ਵਾਲੇ ਹੋ, ਬੇਰੁਜ਼ਗਾਰ ਸਾਂਝੇ ਮੋਰਚੇ ਦਾ ਹਿੱਸਾ ਬਣੋ, ਯੂਨੀਅਨ ਦੇ ਨਾਲ ਜੁੜੋ, ਮੋਰਚੇ ਦੇ ਨਾਲ ਜੁੜੋ। ਪੰਦਰਾਂ ਜੂਨ ਨੂੰ ਆਪਾਂ ਵੱਡੀ ਗਿਣਤੀ ਦੇ ਵਿੱਚ ਲੁਧਿਆਣੇ ਜਾਣਾ, ਉਦੋਂ ਤੱਕ ਆਪੋ ਆਪਣੇ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਕਰਕੇ ਆਪੋ ਆਪਣੇ ਆਗੂਆਂ ਤੱਕ ਆਪਣੇ ਨਾਮ ਨੋਟ ਕਰਵਾਓ। ਵੱਡੀ ਗਿਣਤੀ ਦੇ ਵਿੱਚ ਆਪਾਂ ਲੁਧਿਆਣੇ ਚੱਲਾਂਗੇ।
ਇਸ ਗੁੰਗੀ ਬੋਲੀ ਸਰਕਾਰ ਨੂੰ ਦੱਸਾਂਗੇ ਕਿ ਜਿਹੜੇ ਪਿਛਲੀਆਂ ਸਰਕਾਰਾਂ ਦੇ ਮੌਕੇ ਤੇ ਤੁਸੀਂ ਸਿਰਫ ਤਾੜੀਆਂ ਮਰਵਾ ਕੇ ਆਲੋਚਨਾ ਕਰਦੇ ਸੀ ਤੇ ਸਾਡੇ ਹੱਕ ਤੁਸੀਂ ਵੀ ਨਹੀਂ ਦਿੱਤੇ, ਇਸ ਕਰਕੇ ਤੁਸੀਂ ਜਨਤਕ ਕਟਹਿਰੇ ਦੇ ਵਿੱਚੋਂ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲਵਾਂ।